ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਸਭ ਤੋਂ ਵੱਡੀ ਅਤੇ ਅਹਿਮ ਖਬਰ Congress ਨੂੰ ਲੈ ਕੇ, Congress ਦੇ ਵਿੱਚ ਵੱਡਾ ਧਮਾਕਾ ਜਾਂ ਕਹਿ ਸਕਦੇ ਹਾਂ ਵੱਡਾ ਪਟਾਕਾ ਪੈ ਗਿਆ ਹੈ। ਗਦਾਰਾਂ ਨੂੰ ਨਹੀਂ ਬਖਸ਼ਿਆ ਜਾਵੇਗਾ Congress ਪਾਰਟੀ ਦੇ ਵਿੱਚ। ਪਾਰਟੀ ਪ੍ਰਧਾਨ ਰਾਜਾ ਵੜਿੰਗ, ਵਿਰੋਧੀ ਧਿਰ ਦੇ ਮਜ਼ਬੂਤ ਨੇਤਾ ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਸਿੰਘ ਰੰਧਾਵਾ ਖਾਸੇ ਤੱਤੇ ਹੋ ਗਏ ਨੇ, ਕਿਉਂਕਿ ਦਿੱਲੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜੇ ਨਤੀਜੇ ਆਏ ਨੇ, ਉੱਥੇ ਇਹੀ ਨਤੀਜੇ ਆਏ ਨੇ ਕਿ ਘੁਸਪੈਠ ਕੀਤੀ ਗਈ Congress ਪਾਰਟੀ ਦੇ ਉਮੀਦਵਾਰਾਂ ਵੱਲੋਂ। Congress ਪਾਰਟੀ ਦੇ ਉਮੀਦਵਾਰਾਂ ਵੱਲੋਂ ਅੰਦਰ ਖਾਤੇ Congress ਪਾਰਟੀ ਨੂੰ ਢਾਹ ਲਾਈ ਗਈ, ਮਦਦ ਕੀਤੀ ਗਈ ਅੰਦਰ ਖਾਤੇ ਭਾਰਤੀ ਜਨਤਾ ਪਾਰਟੀ ਦੀ। ਇਸ ਨੂੰ ਲੈ ਕੇ ਤੱਤੇ ਹੋ ਗਏ ਨੇ ਰਾਜਾ ਵੜਿੰਗ। ਪੰਜਾਬ ਦੇ ਵਿੱਚ ਆਮ Congress ਪਾਰਟੀ ਦੀ ਹਾਈ ਕਮਾਨ ਦੇ ਕੋਲੋਂ ਪਰਮਿਸ਼ਨ ਮੰਗ ਲਈ ਗਈ ਹੈ। ਪੰਜਾਬ ਪ੍ਰਧਾਨ ਅਤੇ ਨਵੇਂ ਬਣੇ ਸਾਂਸਦ ਰਾਜਾ ਵੜਿੰਗ ਨੇ ਯਾਨੀ ਕਿ ਨੌਂ ਉੱਨੀ ਸੌਰੀ ਵੱਡੇ ਆਗੂ Congress ਪਾਰਟੀ ਵਿੱਚੋਂ ਬਾਹਰ ਹੋਣਗੇ ਅਤੇ ਨਾ ਹੀ ਉਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਵਿਧਾਇਕੀ ਦੀ ਚੋਣ ਲੜਾਈ ਜਾਵੇਗੀ ਪੰਜਾਬ ਦੇ ਕਿਸੇ ਵੀ ਹਲਕੇ ਤੋਂ, ਕਿਉਂਕਿ ਇਹਨਾਂ ਵੱਲੋਂ ਗੱਦਾਰੀ ਕੀਤੀ ਜਾ ਰਹੀ ਹੈ। ਸੱਤਾਧਾਰੀ ਸਰਕਾਰ ਪੰਜਾਬ ਤੋਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਨਵੇਂ ਬਣੇ ਪ੍ਰਧਾਨ ਅਮਨ ਅਰੋੜਾ ਦੇ ਡਰ ਕਾਰਨ ਇਹਨਾਂ ਵੱਲੋਂ ਅੰਦਰ ਖਾਤੇ ਮਦਦ ਕੀਤੀ, ਉਹ ਮਦਦ ਹੁਣ ਸਾਹਮਣੇ ਵੀ ਆ ਗਈ ਹੈ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ, ਬਠਿੰਡਾ ਸ਼ਹਿਰੀ ਕਾਂਗਰਸ ਪ੍ਰਧਾਨ ਰਾਜਨ ਗਰਗ ਨੇ ਕਿਹਾ ਕਿ ਬਠਿੰਡਾ ਵਿੱਚ ਵਿਖੇ ਕੁਝ ਦਿਨ ਪਹਿਲਾਂ ਮੇਅਰ ਦੀ ਚੋਣ ਹੋਈ ਸੀ, ਜੋ ਕਿ Congress ਪਾਰਟੀ ਕੋਲ ਕੋਲ ਪੂਰਨ ਬਹੁਮਤ ਸੀ, ਪਰ ਕੁਝ ਕਾਂਗਰਸੀ ਐਮਸੀ ਵੱਲੋਂ ਆਪਣੇ ਕਾਂਗਰਸੀ ਮੇਅਰ ਉਮੀਦਵਾਰ ਬਲਜਿੰਦਰ ਸਿੰਘ ਠੇਕੇਦਾਰ ਨੂੰ ਨਾ ਵੋਟ ਪਾਉਂਦੇ ਹੋਏ ਦੂਜੇ ਪਾਸੇ ਆਮ ਆਦਮੀ ਪਾਰਟੀ ਨੂੰ ਵੋਟ ਪਾ ਦਿੱਤੀ ਸੀ। ਯਾਨੀ ਕਿ ਬਠਿੰਡੇ ਦੇ ਵਿੱਚ ਜਿਹੜੇ ਉੱਨੀ ਕੌਂਸਲਰ ਬਣੇ ਸੀ Congress ਪਾਰਟੀ ਦੇ, ਉਹਨਾਂ ਵੱਲੋਂ ਵੱਡੀ ਗੱਦਾਰੀ ਕੀਤੀ ਗਈ Congress ਪਾਰਟੀ ਦੇ ਮੇਅਰ ਦੇ ਨਾਲ। ਯਾਨੀ ਕਿ ਇਹਨਾਂ ਉੱਨੀ ਕੌਂਸਲਰਾਂ ਨੇ ਵੋਟ ਪਾਉਣੀ ਸੀ Congress ਪਾਰਟੀ ਦੇ ਮੇਅਰ ਨੂੰ, ਲੇਕਿਨ Congress ਪਾਰਟੀ ਦੇ ਮੇਅਰ ਨੂੰ ਵੋਟ ਨਹੀਂ ਪਾਈ, ਇਹਨਾਂ ਨੇ ਵੋਟ ਪਾ ਦਿੱਤੀ ਆਮ ਆਦਮੀ ਪਾਰਟੀ ਦੇ ਮੇਅਰ ਨੂੰ ਅਤੇ ਆਮ ਆਦਮੀ ਪਾਰਟੀ ਦਾ ਮੇਅਰ ਬਠਿੰਡਾ ਦੇ ਵਿੱਚ ਬਣ ਵੀ ਗਿਆ ਹੈ। ਇਸ ਲਈ ਤੱਤੇ ਹੋ ਗਏ ਨੇ ਸੂਬਾ ਪ੍ਰਧਾਨ ਰਾਜਾ ਵੜਿੰਗ। ਰਾਜਾ ਵੜਿੰਗ ਨੇ ਕਿਹਾ ਹੈ ਕਿ ਉੱਨੀ ਇਹਨਾਂ ਕੌਂਸਲਰਾਂ ਤੇ ਬਣਦੀ ਕਾਰਵਾਈ ਕਰ ਦਿੱਤੀ ਜਾਵੇ।
ਅ, ਜਿਹੜਾ ਹੈ ਕਾਰਨ ਦੱਸੋ ਨੋਟਿਸ ਭੇਜ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਜੇਕਰ ਇਹਨਾਂ ਵੱਲੋਂ ਜਵਾਬਦੇਹੀ ਨਹੀਂ ਆਉਂਦੀ ਕਿ ਕਿਸ ਦੇ ਡਰ ਤੋਂ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਮੇਅਰ ਨੂੰ ਵੋਟਾਂ ਪਾਈਆਂ, ਇਹਨਾਂ ਉੱਨੀ ਨਵੇਂ ਜਿੱਤੇ ਹੋਏ ਕੌਂਸਲਰਾਂ ਵੱਲੋਂ, ਕਿਉਂਕਿ ਆਮ ਆ- ਕਿਉਂਕਿ- ਕਿਉਂਕਿ ਆਮ ਆਦਮੀ ਪਾਰਟੀ ਦਾ ਤਾਂ ਕੋ- ਮੇਅਰ ਕਿਸੇ ਵੀ ਹਾਲਤ ਵਿੱਚ ਬਣ ਨਹੀਂ ਸਕਦਾ ਸੀ ਬਠਿੰਡੇ ਤੋਂ। ਇਸ ਕਰਕੇ ਸੂਤਰ ਅ, ਇਸ ਕਰਕੇ ਜਿਹੜੀ ਖਬਰ ਆ ਰਹੀ ਹੈ, Congress ਦੇ ਪ੍ਰਧਾਨ ਰਾਜਾ ਵੜਿੰਗ ਨੇ ਹਾਈ ਕਮਾਂਡ ਨਾਲ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਜੇਕਰ ਇਹ ਕਾਰਨ ਨਹੀਂ ਦੱਸਦੇ, ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਉੱਨੀ ਮੇਅਰਾਂ ਨੂੰ ਅ, ਜਿਹੜਾ ਹੈ ਸੌਰੀ ਉੱਨੀ ਕੌਂਸਲਰਾਂ ਨੂੰ Congress ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਵੇਗਾ। ਧੰਨਵਾਦ।